ਹਜ਼ਾਰਾਂ ਗੁਣਾ ਫਾਇਦਿਆਂ ਵਾਲਾ ਸੁਹਾਂਜਣਾ ਦਾ ਦਰਖਤ, ਇਹਦੇ ਪੱਤੇ ਬਹੁਤ ਹੀ ਫਾਇਦੇ ਕਰਦੇ ਹਨ। ਆਪਾਂ ਇਹਦੀ ਕਟਿੰਗ ਫਰਵਰੀ ਵਿੱਚ ਕੀਤੀ ਸੀ ਅਤੇ ਇਹਦੀ ਜਦੋਂ ਕਟਿੰਗ ਕੀਤੀ ਤੇ ਆਪਾਂ ਇਹਦੀਆਂ ਜਿਹੜੀਆਂ ਪੱਤੇ ਆ ਉਹ ਇਹਦੇ ਕੱਢ ਲਏ ਸੀ, ਕਿਉਂਕਿ ਪੱਤਿਆਂ ਨਾਲ ਬਹੁਤ ਫਾਇਦੇ। ਇਹਨਾਂ ਨੂੰ ਮਿਕਸੀ ਵਿੱਚ ਗ੍ਰਾਈਂਡ ਕਰਕੇ ਤੁਸੀਂ ਮਸਾਲੇ ਵਿੱਚ ਵਰਤ ਸਕਦੇ ਹੋ, ਮਿੱਸੀਆਂ ਰੋਟੀਆਂ ਵਿੱਚ ਵਰਤ ਸਕਦੇ ਹੋ। ਆਪਾਂ ਜੀ ਧੋ ਬਣਾ ਕੇ ਅਤੇ ਇਹਨਾਂ ਨੂੰ ਆਪਾਂ ਨਿਚੋੜ ਲਿਆ, ਫਿਰ ਇਹਨਾਂ ਨੂੰ ਸੁਕਾਉਣਾ ਛਾਵੇਂ ਹੀ ਹੁੰਦਾ ਹੈ। ਅਤੇ ਇਹ ਆਪਾਂ ਖੂਬ ਰਿਸ਼ਤੇਦਾਰਾਂ ਸਾਰਿਆਂ ਨੂੰ ਦਿੱਤੇ, ਜਿਹਨੂੰ ਵੀ ਭੈਣ ਭਰਾ ਨੂੰ ਚਾਹੀਦੇ ਸੀ। ਅਤੇ ਇਹ ਆਪਾਂ ਆਪਦੇ ਜਿਹੜੇ ਆਪਣਾ ਮਾਲ ਡੰਗਰ ਏ ਉਹਨੇ ਵੀ ਖਾਧੇ, ਛੋਟਿਆਂ ਵੱਡਿਆਂ ਸਾਰਿਆਂ ਨੇ, ਉਹਨਾਂ ਨੂੰ ਪਾ ਤੇ ਕੁਛ ਆਪਾਂ ਸੁਕਾ ਲਏ। ਅਤੇ ਇਹਨਾਂ ਦੀ ਮੈਂ ਆਮ ਹੀ ਵੀਡੀਓ ਵਿੱਚ ਵਰਤੋਂ ਕਰਦੀ ਹਾਂ ਸੁਹਾਂਜਣਾ ਦੇ ਸੁੱਕੇ ਪੱਤਿਆਂ ਦੀ। ਅਤੇ ਵੰਡੇ ਵੀ ਬਹੁਤ, ਬਾਹਰ ਵੀ ਗਏ, ਇੱਧਰ ਵੀ। ਅਗਲੀ ਵਾਰ ਜੇ ਕਿਸੇ ਨੂੰ ਚਾਹੀਦੇ ਹੋਏ ਤਾਂ ਜ਼ਰੂਰ ਦੱਸਿਓ ਅਤੇ ਲੈ ਜਾਇਓ ਜੀ, ਫ੍ਰੀ ਸੇਵਾ ਇਹ ਤਾਂ। ਅਤੇ ਇਹਦੇ ਬਹੁਤ ਫਾਇਦੇ ਹੁੰਦੇ, ਦੁੱਧ ਨਾਲੋਂ ਜ਼ਿਆਦਾ ਕੈਲਸ਼ੀਅਮ ਅਤੇ ਸੰਤਰੇ ਨਾਲੋਂ ਜ਼ਿਆਦਾ ਵਿਟਾਮਿਨ ਸੀ।